ਜਿਉਂ-ਜਿਉਂ ਸਮਾਂ ਚੱਲਦਾ ਜਾ ਰਿਹਾ ਹੈ, ਬੜੀ ਸਪੀਡ ਨਾਲ ਆਪਾਂ ਵੱਧ ਰਹੇ ਹਾਂ, ਅਸੀਂ ਸ਼ਲਫਸ਼ ਹੋ ਰਹੇ ਹਾਂ, ਖੁਸ਼ਕ। ਸਾਡੇ ਮਾਝੇ 'ਚ ਕਹਿੰਦੇ ਆ ਖੁਸ਼ਕਪਨ ਆ ਗਿਆ ਸਾਡੇ 'ਚ, ਤੇ ਕਈ ਰਿਸ਼ਤੇਦਾਰੀਆਂ ਸਾਡੇ ਤੋਂ ਦੂਰ ਹੋ ਰਹੀਆਂ। ਹੁਣ ਇਹ ਨਹੀਂ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ, ਕਈ ਹੈਗੇ ਨੇ ਅੱਜ ਵੀ ਮਿਲਦੇ ਰਿਸ਼ਤੇਦਾਰਾਂ ਨੂੰ ਤੇ ਕਈ ਨਹੀਂ। ਇਹ ਹੋ ਸਕਦਾ ਮੇਰੇ ਨਾਲ ਬੀਤੀ ਹੋਵੇ ਜਾਂ ਜਿਹਨੇ ਲਿਖਿਆ ਉਹਦੇ ਨਾਲ ਬੀਤੀ ਹੋਵੇ, ਇਹ ਤਾਂ ਗਾਉਣ ਲੱਗੇ ਆਪਾਂ। ਹੋ ਸਕਦਾ ਤੁਹਾਡੇ ਚੋਂ ਕਿਸੇ ਨਾਲ ਬੀਤੀ ਹੋਵੇ, ਸੁਣਿਓ, ਧਿਆਨ ਦਿਓ। ਉਹ ਨਾਨਾ ਨਾਨੀ ਜਿਉਂਦਿਆਂ ਹੁੰਦੀ ਨਾਨਕਿਆਂ ਘਰ ਸਰਦਾਰੀ, ਮਾਮਿਆਂ ਤੇ ਕੋਈ ਮਾਣ ਨਹੀਂ ਹੁੰਦਾ ਮਿਲਦੇ ਲੋਕਾਂ ਚਾਰੀ। ਓਏ ਨਾਨਾ ਨਾਨੀ ਜਿਉਂਦਿਆਂ ਹੁੰਦੀ ਨਾਨਕਿਆਂ ਘਰ ਸਰਦਾਰੀ, ਮਾਮਿਆਂ ਤੇ ਕੋਈ ਮਾਣ ਨਹੀਂ ਹੁੰਦਾ ਮਿਲਦੇ ਲੋਕਾਂ ਚਾਰੀ। ਹੈ ਮਾਮੀਆਂ ਦੇ ਲਈ ਦੋਹਤੇ ਹੁੰਦੇ ਦੂਰ ਦੀ ਰਿਸ਼ਤੇਦਾਰੀ, ਧੀ ਮਰੇ ਤਾਂ ਮੁੱਕ ਜਾਂਦੀ ਜੇ ਕੁੜਮਾਂ ਘਰ ਸਰਦਾਰੀ। ਧੀ ਮਰੇ ਤਾਂ ਮੁੱਕ ਜਾਂਦੀ ਜੇ ਕੁੜਮਾਂ ਘਰ ਸਰਦਾਰੀ। ਮਾਂ ਮਰੇ ਬੱਚਿਆਂ ਦੇ ਸਿਰ ਤੋਂ ਉੱਠ ਜਾਂਦੀਆਂ ਛਾਵਾਂ, ਉਹ ਪਿਓ ਮਰੇ ਤੇ ਹੌਸਲਾ ਟੁੱਟ ਜੇ, ਭਾਈ ਮਰੇ ਤੇ ਬਾਵਾਂ। ਮਾਂ ਮਰੇ ਬੱਚਿਆਂ ਦੇ ਸਿਰ ਤੋਂ ਉੱਠ ਜਾਂਦੀਆਂ ਛਾਵਾਂ, ਉਹ ਪਿਓ ਮਰੇ ਤਾਂ ਹੌਸਲਾ ਟੁੱਟ ਜੇ, ਭਾਈ ਮਰੇ ਤੇ ਬਾਵਾਂ। ਉਹ ਚੜ੍ਹੀ ਜਵਾਨੀ ਪੁੱਤ ਜੇ ਮਰ ਜੇ, ਸੱਟ ਨਾ ਜਾਏ ਸਹਾਰੀ। ਧੀ ਮਰੇ ਤਾਂ ਮੁੱਕ ਜਾਂਦੀ ਜੇ ਕੁੜਮਾਂ ਘਰ ਸਰਦਾਰੀ। ਧੀ ਮਰੇ ਤਾਂ ਮੁੱਕ ਜਾਂਦੀ ਏ
ਕੁੜਮਾਂ ਘਰ ਸਰਦਾਰੀ।
ਉਹ ਮਰ ਜਾਵੇ ਜੇ ਜੀਵਨ ਸਾਥਣ ਓਪਰੀ ਲੱਗੇ ਲੁਕਾਈ। ਇੱਥੇ ਹੁਣ ਤੁਹਾਨੂੰ ਸਮਝ ਨਹੀਂ ਲੱਗਣੀ, ਮੈਨੂੰ ਗੱਲ ਕਰਨੀ ਪੈਣੀ ਹੈ। ਸਾਡੀ ਜੀਵਨ ਸਾਥਣ, ਸਾਡੀ ਹਮ ਹਮ ਸਫਰ, ਸਾਡੀ ਵਾਈਫ, ਘਰ ਵਾਲੀ, ਸਾਡੀ ਵਹੁਟੀ, ਉਹ ਜਦੋਂ ਜਿਉਂਦੀ ਹੁੰਦੀ ਆ ਨਾ ਤੇ ਆਪਾਂ ਬਾਹਰੋਂ ਆਉਨੇ ਆ ਤੇ ਉਹ ਕਿਤੇ ਬੁਲਾ ਲੈਣਾ, ਹਾਂਜੀ ਆ ਗਏ ਹੋ? ਉਹ ਆ ਗਿਆ, ਤੂੰ ਅੱਗੇ ਹੀ ਮੂੰਹ ਕੱਢ ਕੇ ਖਲੋਤੀ ਹੁੰਦੀ ਹੈ, ਚੱਲ ਭਰਾ ਦਫਾਓ।
ਜਿਉਂਦੇ ਜੀ ਕਦਰ ਨਹੀਂ, ਤੇ ਜਦੋਂ ਤੁਰ ਜਾਂਦੀ ਆ ਤੇ ਫਿਰ ਵਿਹੜੇ 'ਚ ਬੈਠਾ ਹੁੰਦਾ, ਪੋਤਰਿਆਂ ਕੋ, ਪੋਤਰੀਆਂ ਕੋ, ਨੂੰਹਾਂ ਕੋ ਪਾਣੀ ਮੰਗਦਾ, ਪਾਣੀ ਦਾ ਘੁੱਟ ਕੋਈ ਨਹੀਂ ਦਿੰਦਾ। ਤੇ ਜਦੋਂ ਜਿਉਂਦੀ ਹੁੰਦੀ ਆ ਨਾ, ਉਹ ਫਿਰ ਸੋਚਦਾ, ਓਹੋ ਓਏ ਉਹ ਹੀ ਮੈਂ ਗਲਤ ਸੀ। ਮੈਂ ਜਦੋਂ ਆਉਂਦਾ ਸੀ, ਸਾਡੀ ਵਾਈਫ ਪਤਾ ਕੀ ਕਰੀ, ਭਾਵੇਂ ਕਮਲੀ ਰਮਲੀ ਜਿੱਦਾਂ ਦੀ ਮਰਜ਼ੀ ਆ, ਜਦੋਂ ਆਪਾਂ ਘਰ ਆਉਂਦੇ ਆ ਨਾ, ਜੀ ਆ ਗਏ ਹੋ, ਮੈਂ ਖਾਣਾ ਗਰਮ ਕਰਕੇ ਲੈ ਕੇ ਆਉਣੀ ਆ, ਮੈਂ ਪਾਣੀ ਗਰਮ ਕਰਕੇ ਲੈ ਕੇ ਆਉਣੀ ਆ, ਅੱਗੇ ਪਿੱਛੇ ਭੱਜੀ ਫਿਰਦੀ ਆ। ਫਿਰ ਉਹ ਸੋਚਦਾ ਵੀ ਨਹੀਂ, ਮੈਂ ਗਲਤ ਸੀ, ਉਹ ਸਹੀ ਸੀ। ਇਹ ਸਾਡੀ ਫਿਤਰਤ ਆ ਸਾਡੇ ਪੰਜਾਬੀਆਂ ਦੀ, ਸਾਡੇ ਹਿੰਦੁਸਤਾਨੀਆਂ ਦੀ। ਜਦੋਂ ਤੁਰ ਜਾਂਦੇ ਆ, ਮੁੱਲ ਉਦੋਂ ਪੈਂਦਾ ਇਹ ਚੀਜ਼ ਦਾ। ਸੁਣਿਓ, ਉਹ ਮਰ ਜਾਵੇ ਜੇ ਜੀਵਨ ਸਾਥਣ, ਓਪਰੀ ਲੱਗੇ ਲੋਕਾਈ, ਲੱਕ ਤੋੜ ਦੇ ਚੜ੍ਹਦੀ ਉਮਰੇ ਮਰ ਜੇ ਜਦੋਂ ਜਵਾਈ। ਹੈ ਜੋਬਨ ਰੁੱਤੇ ਪਤੀ ਜੇ ਮਰ ਜੇ, ਰੁਲ ਜਾਂਦੀ ਜੇ ਨਾਰੀ। ਧੀ ਮਰੇ ਤਾਂ ਮੁੱਕ ਜਾਂਦੀ ਜੇ ਕੁੜਮਾਂ ਘਰ ਸਰਦਾਰੀ। ਧੀ ਮਰੇ ਤਾਂ ਮੁੱਕ ਜਾਂਦੀ ਏ ਕੁੜਮਾਂ
ਘਰ ਸਰਦਾਰੀ।
ਓਏ ਸਾਕ ਮਰੇ ਤਾਂ ਸਾਂਝ ਨੀ ਟੁੱਟਦੀ, ਝੱਲ ਹੋ ਜਾਂਦਾ ਘਾਟਾ। ਆ ਧਿਆਨ ਦਿਓ ਇਸ ਗੱਲ ਵੱਲ। ਉਹ ਸਾਕ ਮਰੇ ਤਾਂ ਸਾਂਝ ਨੀ ਟੁੱਟਦੀ, ਝੱਲ ਹੋ ਜਾਂਦਾ ਘਾਟਾ। ਪਰ ਯਾਰ ਮਰੇ ਤਾਂ ਉਸ ਘਰ ਨਾਲੋਂ ਟੁੱਟ ਜਾਂਦਾ ਜੇ ਨਾਤਾ। ਸਾਡਾ ਰਿਸ਼ਤੇਦਾਰ ਮਰ ਜੇ ਨਾ, ਸਾਡੀਆਂ ਇੰਗੜੀਆਂ ਪੁੜਗੜੀਆਂ ਹੁੰਦੀਆਂ ਨੇ, ਆਪਾਂ ਮਿਲਦੇ ਇੱਕ ਦੂਜੇ ਨੂੰ ਰਿਸ਼ਤੇਦਾਰਾਂ ਦੇ ਵਿੱਚ ਰਿਸ਼ਤੇਦਾਰੀਆਂ। ਯਾਰ ਮਰ ਜੇ, ਉਹ ਘਰ 'ਚ ਕੁਝ ਨਹੀਂ ਰਹਿੰਦਾ, ਫਿਰ ਅਸੀਂ ਜਾ ਨਹੀਂ ਸਕਦੇ। ਸੁਣਿਓ, ਪਰ ਯਾਰ ਮਰੇ ਤਾਂ ਉਸ ਘਰ ਨਾਲੋਂ ਟੁੱਟ ਜਾਂਦਾ ਜੇ ਨਾਤਾ। ਓਏ ਤੁਹਮਤ ਲਾਉਂਦੀ ਦੁਨੀਆ ਜੇ ਕਿਤੇ ਮਰ ਜਾਏ ਧੀ ਕੁਆਰੀ। ਧੀ ਮਰੇ ਤਾਂ ਮੁੱਕ ਜਾਂਦੀ ਜੇ ਕੁੜਮਾਂ ਘਰ ਸਰਦਾਰੀ।
ਧੀ ਮਰੇ ਤਾਂ ਮੁੱਕ ਜਾਂਦੀ ਏ ਕੁੜਮਾਂ ਘਰ ਸਰਦਾਰੀ।
ਓਏ ਕੌਮ ਮਰੇ ਫਿਰ ਸੈਂਸਰੇ ਵਾਲਿਆ, ਮਰ ਜਾਣ ਜਦੋਂ ਜ਼ਮੀਰਾਂ। ਜਿਹੜੀ ਕੌਮ ਦੇ ਯੋਧੇ ਨਿਡਰ ਹੁੰਦੇ ਆ ਨਾ, ਉਹ ਜਿੱਤ ਪ੍ਰਾਪਤ ਕਰਦੇ ਆ। ਜਿਹੜੇ ਡਰ ਜਾਂਦੇ ਆ, ਉਹ ਜਿੱਤ ਪ੍ਰਾਪਤ ਨਹੀਂ ਕਰ ਸਕਦੇ। ਸੁਣਿਓ, ਓਏ ਕੌਮ ਮਰੇ ਫਿਰ ਸੈਂਸਰੇ ਵਾਲਿਆ, ਮਰ ਜਾਣ ਜਦੋਂ ਜ਼ਮੀਰਾਂ। ਸ਼ਸਤਰ ਬਾਝੋਂ ਸੂਰਮਾ ਮਰਦਾ, ਜੋ ਮਿਰਜ਼ਾ ਬਿਨ ਤੀਰਾਂ। ਓਏ ਕਲਾਕਾਰ ਉਦੋਂ ਮਰਦਾ ਏ ਲਾਡੀ, ਮਰ ਜੇ ਜਦੋਂ ਲਖਾਰੀ।
ਧੀ ਮਰੇ ਤਾਂ ਮੁੱਕ ਜਾਂਦੀ ਏ ਕੁੜਮਾਂ ਘਰ ਸਰਦਾਰੀ। ਧੀ ਮਰੇ ਤਾਂ ਮੁੱਕ ਜਾਂਦੀ ਏ ਕੁੜਮਾਂ ਘਰ ਸਰਦਾਰੀ।